ਹਾਂਜੀ, ਨਮਸਕਾਰ ਜੀ। barnala 99 ਤੋਂ ਸੀਗੇ ਜੀ। ਅਸਲ 'ਚ ਗਰਮੀਆਂ ਦਾ ਸੀਜ਼ਨ ਸੀਗਾ, ਮੈਂ ਕਿਹਾ ਚਲੋ ਵੀਰੇ ਨੂੰ ਬੁਲਾ ਕੇ ਦਿਖਾ ਦੇ ਵੀ ਸਾਡੇ ਕੋਲ ਪਾਣੀ ਵਾਲੀਆਂ ਬੋਤਲਾਂ ਬਹੁਤ ਸੋਹਣੀਆਂ ਆਈਆਂ ਨੇਗੀਆਂ ਵੀਰੇ। ਠੀਕ ਹੈ ਜੀ। ਵੀ ਉਹਦੇ ਵਿੱਚ ਕੀ ਹੈ ਵੀ ਸਾਰਿਆਂ ਨਾਲੋਂ ਬਰਨਾਲੇ 'ਚ ਸਾਰਿਆਂ ਨਾਲੋਂ ਵੱਧ ਅਸੀਂ ਬੋਤਲ ਵੇਚਦੇ ਹਾਂ ਜੀ। ਪਾਣੀ ਵਾਲੀ ਬੋਤਲ ਹੋ ਗਈ ਵੀਰੇ, ਬੱਚੇ ਵਾਲਾ ਸਕੂਲ ਦਾ ਬੈਗ ਹੋ ਗਿਆ ਵੀਰੇ, ਜਮੈਟਰੀ ਹੋ ਗਈ, ਟਿਫਨ ਹੋ ਗਿਆ। ਘੱਟੋ ਘੱਟ ਐ ਮੰਨ ਕੇ ਚਲੋ ਜਿਵੇਂ ਟਿਫਨ ਲੈਂਦੇ ਹਾਂ, ਟਿਫਨ ਸਾਡੇ ਕੋਲ 5-6 ਤਰ੍ਹਾਂ ਦਾ ਟਿਫਨ ਆ ਗਿਆ ਵੀਰੇ। ਪਾਣੀ ਵਾਲੀ ਬੋਤਲ ਤਾਂ ਮੰਨ ਕੇ ਚਲੋ 25-30 ਤਰ੍ਹਾਂ ਦੀ ਬੋਤਲ ਹੋਊਗੀ ਵੀਰੇ ਸਾਡੇ ਕੋਲ।
ਜੀ।
ਠੀਕ ਹੈ ਜੀ। ਇੱਕ ਗੱਲ ਤੁਹਾਨੂੰ ਹੋਰ ਦੱਸਦਾ ਬਾਈ, ਇਹ ਕੀ ਆ ਨਾ ਵੀਰੇ, ਕਈ ਸਟੋਰਾਂ ਤੇ ਤੁਸੀਂ ਜਿਵੇਂ ਦੇਖਿਆ ਹੋਊਗਾ ਮੂੰਹ ਲੁਕੋ ਕੇ ਵੀਡੀਓ ਬਣਾਉਂਦੇ ਨੇਗੇ, ਵੀ ਮੂੰਹ ਲੁਕੋ ਕੇ ਕੀ ਵੀ ਚਿਹਰਾ ਨਾ ਪਤਾ ਲੱਗੇ ਵੀ ਕੌਣ ਹੈ। ਠੀਕ ਹੈ, ਅਸੀਂ ਸ਼ਰੇਆਮ ਵੀਡੀਓ ਬਣਾਉਂਦੇ ਹਾਂ ਵੀ barnala 99 ਵੀਡੀਓ ਬਣਾ ਰਿਹਾ ਹੈਗਾ। ਠੀਕ ਹੈ, ਤੁਹਾਨੂੰ ਚੀਜ਼ਾਂ ਦਿਖਾਵਾਂਗੇ, ਸਾਡੇ ਕੋਲ ਬਹੁਤ ਸੋਹਣੀਆਂ ਸੋਹਣੀਆਂ ਚੀਜ਼ਾਂ ਆਈਆਂ। 37 ਰੁਪਏ MRP ਹੈ ਜੀ ਬੋਤਲ ਦਾ ਰੇਟ ਜੀ।
ਸਰ, ਮਾਰਕੀਟ 'ਚ 130 ਆਰਾਮ ਨਾਲ ਦਿੰਦੇ ਨੇ ਜੀ।
130 ਦਿੰਦੇ ਨੇ, ਪਰ ਤੇਰਾ ਭਰਾ ਇਹਨੂੰ 99 ਦੇ ਵਿੱਚ ਦਊਗਾ ਬਾਈ।
ਸਰ, ਕੀ ਗੱਲ, ਗਰਮੀ 'ਚ ਇੰਨਾ ਜ਼ੋਰ ਲਗਾ ਰੱਖਿਆ?
ਵੀਰੇ, ਤੁਹਾਨੂੰ ਮੈਂ ਪਹਿਲਾਂ ਵੀ ਇੱਕ ਗੱਲ ਕਹੀ ਸੀ, ਸਾਰਿਆਂ ਨਾਲੋਂ ਵੱਧ ਬੋਤਲ ਅਸੀਂ ਵੇਚਦੇ ਹਾਂ।
ਜੀ।
ਠੀਕ ਹੈ ਜੀ। ਤੇ ਦੂਸਰੀ ਗੱਲ ਬਾਈ, ਇਹਦੇ ਵਿੱਚ ਸਾਡੇ ਕੋਲ ਜਿਵੇਂ ਰਿਸ਼ਵ ਦਾ ਇੱਕ ਉਹ ਮਾਡਲ ਤੁਹਾਨੂੰ ਦਿਖਾਇਆ, ਇੱਕ ਆਹ ਮਾਡਲ ਆ ਗਿਆ ਜੀ। ਠੀਕ ਹੈ ਜੀ।
ਵਾਓ।
ਬਾਕੀ ਬਾਈ ਜੀ ਸਾਡੇ ਕੋਲ ਇੱਕ ਨਾ ਨਕੋਡਾ ਕੰਪਨੀ ਦੀ ਬੋਤਲ ਆਈ ਹੈ। ਠੀਕ ਹੈ ਵੀਰੇ, ਇਹਦੇ ਵਿੱਚ ਚੋਰ ਬਜ਼ਾਰੀ ਕੀ ਕਰ ਰੱਖੀ ਹੈ, ਜੇ ਤੁਸੀਂ ਮਾਰਕੀਟ 'ਚ ਸਟੋਰਾਂ ਤੇ ਪਤਾ ਕਰੋਗੇ ਨਾ ਬਾਈ, ਇਹ ਬੋਤਲ ਕੋਈ 150 ਦੀ ਵੇਚਦਾ, ਕੋਈ 200 ਦੀ ਵੇਚਦਾ। ਕਿਉਂ? ਲੋਕਾਂ ਦੀਆਂ ਦੁਕਾਨਾਂ ਦੇ ਕਿਰਾਏ ਤੇ ਬੈਠੇ ਨੇਗੇ, ਇਹ ਦੁਕਾਨ ਸਾਡੀ ਆਪਦੀ ਹੈਗੀ।
ਜੀ।
ਠੀਕ ਹੈ, ਉਹਦੇ ਵਾਸਤੇ ਕੀ ਕਰਦੇ ਨੇ 20 20 20 30 30 ਰੁਪਏ, 40 40 ਰੁਪਏ ਊਂ ਚੱਕ ਕੇ ਪਾਉਂਦੇ ਨੇ, ਪਰ ਤੇਰਾ ਭਰਾ 99 ਚ ਦੇ ਰਿਹਾ ਹੈਗਾ, 99 ਦੇ ਵਿੱਚ ਦੇ ਰਿਹਾ ਹੈਗਾ ਜੀ।
ਜੀ।
ਠੀਕ ਹੈ ਜੀ।
ਜੀ ਸਰ।
ਤੇ ਬਾਕੀ ਦੂਸਰੀ ਗੱਲ, ਇਹਦੇ ਵਿੱਚ ਵੀਰੇ ਸਾਡੇ ਕੋਲ ਮਾਡਲ ਬੜੇ ਪਿਆਰੇ ਨੇਗੇ। ਨਕੋਡਾ ਦੇ ਵਿੱਚ ਹੀ ਬੋਟਲ ਹੀ ਬਹੁਤ ਸੋਹਣੀ ਦਵਾਂਗੇ ਬਾਈ, ਦਵਾਂਗੇ ਪਰ 99 ਦੇ ਵਿੱਚ।
ਵਾਓ। ਜੀ। ਜੀ।
ਠੀਕ ਹੈ ਜੀ। ਇੱਕ ਆਹ ਦੇਖੋ ਬਾਈ ਜੀ, ਰਿਸ਼ਵ ਕੰਪਨੀ ਦੀ ਬੋਟਲ ਹੈ ਇਹ। ਚਲੋ ਤੁਹਾਨੂੰ ਮੈਂ ਲੂਜ਼ ਕਰਕੇ ਦਿਖਾਤੀ। ਇਹ ਸਿੰਗਲ ਸਿੰਗਲ ਬੋਟਲ ਸਿੰਗਲ ਸਿੰਗਲ ਡੱਬੇ ਦੇ ਵਿੱਚ ਪੈਕ ਮਿਲੂਗੀ ਬਾਈ। ਠੀਕ ਹੈ, 99 ਦੀ ਦਵਾਂਗੇ।
ਜੀ।
ਪਾਈਪ ਵਾਲੀ ਬੋਟਲ ਚਾਹੀਦੀ ਹੁੰਦੀ ਹੈ ਜਿਵੇਂ ਬੱਚਾ ਛੋਟਾ ਹੁੰਦਾ, ਸਾਲ ਦਾ, 2 ਸਾਲ ਦਾ, ਸਾਡੇ ਕੋਲ ਉਹ ਵਾਲੀ ਬੋਟਲ ਵੀ ਮਿਲ ਜੇਗੀ। ਠੀਕ ਹੈ, ਵੀ ਬੋਤਲਾਂ ਇੰਨੀਆਂ ਕੁ ਪਈਆਂ ਨੇ ਵੀ ਨਿਆਰਾ ਲਿਆ ਦਾਂਗੇ, ਬੱਲੇ ਬੱਲੇ ਕਰਾ ਦਾਂਗੇ।
ਜੀ। ਜੀ।
ਠੀਕ ਹੈ ਜੀ। ਦੂਸਰੀ ਗੱਲ, ਇੱਕ ਗੱਲ ਹੋਰ ਆ ਬਾਈ, ਤੁਹਾਨੂੰ ਪਹਿਲਾਂ ਦੀ ਤਰ੍ਹਾਂ ਵੀ ਸਾਡੀ ਪਰਛੱਤੀ ਵਾਲੀ ਦੁਕਾਨ ਹੈ। ਠੀਕ ਹੈ, ਇੱਧਰ ਦੇਖ ਸਕਦੇ ਹੋ। ਠੀਕ ਹੈ ਜੀ, ਸਾਰਿਆਂ ਨਾਲੋਂ ਵੱਡਾ ਸ਼ਟਰ ਸਾਡੀ ਦੁਕਾਨ ਤੇ ਲੱਗਿਆ ਹੋਇਆ, ਹੋਰ ਕਿਸੇ ਤੇ ਨਹੀਂ ਲੱਗਿਆ ਹੋਇਆ ਬਾਈ। ਠੀਕ ਹੈ, ਬਲੈਕ ਕਲਰ ਦਾ ਬੋਰਡ ਲੱਗਿਆ ਹੋਇਆ। ਬਾਕੀ ਦੂਸਰੀ ਗੱਲ ਕੀ ਹੈ ਬਾਈ, ਜਿਵੇਂ ਹੁਣ ਕੁੜੀ ਦੀ ਡਰੈਸ ਲੱਗੀ ਹੋਈ ਹੈ, barnala 99 ਦੀ ਡਰੈਸ ਲੱਗੀ ਹੋਊਗੀ ਵੀਰੇ।
ਜੀ।
ਜਿੰਨੀਆਂ ਵੀ ਕੁੜੀਆਂ ਨੇ, ਜਿੰਨੇ ਵੀ ਮੁੰਡੇ ਨੇ, ਸਾਡੇ ਕੋਲ barnala 99 ਦੀ ਡਰੈਸ ਲੱਗੀ ਹੋਊਗੀ ਵੀਰੇ। ਪਤਾ ਕੀ ਆ, ਮੈਂ ਤੁਹਾਨੂੰ ਉਹੀ ਰਿਕੁਐਸਟ ਫਿਰ ਕਰੂੰ ਵੀ ਨਕਲੀਆਂ ਤੋਂ, ਚੋਰਾਂ ਤੋਂ ਸਾਵਧਾਨ।
ਜੀ।
barnala 99 ਇੱਕੋ ਹੀ ਬ੍ਰਾਂਚ ਹੈ, ਉੱਥੇ ਮੈਂ ਹੀ ਬੈਠਾ ਹੁੰਦਾ।
ਜੀ।
ਠੀਕ ਹੈ ਜੀ। ਤੇ ਦੂਸਰੀ ਗੱਲ ਬਾਈ, ਇੱਕ ਆਹ ਚੀਜ਼ ਦੇਖਿਓ ਜੀ, ਬੜੀ ਪਿਆਰੀ ਆਈ ਸੀਗੀ ਵੀਰ ਜੀ, ਅਚਾਰ ਪਾਉਣ ਵਾਸਤੇ ਆ ਗਈ, ਚਾਰ ਚਾਰ ਕੋਲੀਆਂ ਵਾਲੀ ਹੈ।
ਜੀ।
ਠੀਕ ਹੈ, ਉਹਦੇ ਵਿੱਚ ਪਤਾ ਕੀ ਹੈ ਬਾਈ, ਇਹ ਜਿਹੜੀ ਆਪਣੀ ਵੀਡੀਓ ਸ਼ੇਅਰ ਕਰਕੇ ਆਊਗਾ, ਵੈਸੇ ਇਹਦਾ ਰੇਟ ਹੈਗਾ 99 ਜੀ। ਠੀਕ ਹੈ, ਜੋ ਤੁਸੀਂ ਨਾਰਮਲੀ ਦੇਖੋਗੇ 99 ਚ ਦੇਵਾਂਗੇ, ਪਰ ਜਿਹੜੀ ਆਪਣੀ ਵੀਡੀਓ ਸ਼ੇਅਰ ਕਰਕੇ ਆਊਗਾ ਆਪਾਂ ਨੂੰ 150 ਰੁਪਏ ਦੇ ਦੋ ਪੀਸ ਦੇਵਾਂਗੇ।
75 ਰੁਪਏ ਦੇ ਰਹਿ ਗਏ ਸਰ।
75 ਰੁਪਏ ਦਾ ਦੇਵਾਂਗੇ। ਜੇ ਕਿਸੇ ਨੇ ਸਿੰਗਲ ਪੀਸ ਲੈਣਾ ਤਾਂ ਉਹਨੂੰ 70 ਰੁਪਏ ਦਾ ਵੀ ਦੇ ਦਾਂਗੇ ਆਪਾਂ, ਵੀ ਗਾਹਕ ਮੁੜਨ ਨਹੀਂ ਦੇਣਾ ਹੈਗਾ ਵੀ ਭਾਈ 70 ਰੁਪਏ ਦਾ ਲੈ ਜਾ, ਕੋਈ ਗੱਲ ਨਹੀਂ।
ਵਾਹ ਜੀ ਵਾਹ। ਜੀ। ਜੀ।
ਠੀਕ ਹੈ ਜੀ। ਦੂਸਰੀ ਗੱਲ ਕੀ ਹੈ ਬਾਈ, ਹੁਣ ਤੁਹਾਨੂੰ ਪਤਾ ਹੈਗਾ ਮੂਹਰੇ ਹੁਣ ਗਰਮੀਆਂ ਆ ਗਈਆਂ, ਪਾਊਡਰ ਵੀ ਜ਼ਰੂਰੀ ਹੈ ਬੱਚਿਆਂ ਦਾ, ਹਨਾ, ਤੁਹਾਨੂੰ ਪਤਾ ਹੀ ਹੈ। ਵੀਰੇ ਇੱਕ ਚੀਜ਼ ਹੋਰ ਦੱਸਦਾ, ਈਵਾ ਕੰਪਨੀ ਦਾ ਪਾਊਡਰ ਹੈ, ਠੀਕ ਹੈ, ਕੋਸਮੈਟਿਕ ਵਾਲੀ ਦੁਕਾਨ ਤੇ ਪਤਾ ਕਰੋਗੇ ਨਾ, 130 40 ਰੁਪਏ ਦਾ ਇਕੱਲਾ ਪਾਊਡਰ ਦਿੰਦੇ ਨੇ, ਪਰ ਤੇਰਾ ਭਰਾ ਨਾਲ ਪੈਂਟੀਨ ਸ਼ੈਂਪੂ ਵੀ ਨਾਲ ਲਾਤਾ ਵੀ ਪੈਂਟੀਨ ਸ਼ੈਂਪੂ ਵੀ ਦਵਾਂਗੇ ਨਾਲ।
ਕੀ ਗੱਲ?
99 ਚ।
ਕੀ ਗੱਲ ਜੀ?
ਮੈਂ ਤੁਹਾਨੂੰ ਤਾਂ ਹੀ ਤਾਂ ਕਹਤਾ ਵੀ ਚੱਕ ਲਓ, ਧਰ ਲਓ, ਪੂਰੀ ਕੀਤੀ ਪਈ ਆ ਵੀ ਬੰਦਾ ਦੇ ਕੇ ਮਨ ਖੁਸ਼ ਕਰ ਦਾਂਗੇ ਵੀ ਠੀਕ ਹੈ, ਚੀਜ਼ ਵਿਕਦੀ ਹੈ, barnala 99 ਤੇ ਵਿਕਦੀ ਹੈ।
ਜੀ
ਦੂਸਰੀ ਗੱਲ ਬਾਈ ਜੀ, ਤਿੰਨ ਕੱਪਾਂ ਦਾ ਸੈੱਟ ਦੇਖੋ ਕਿੱਡਾ ਪਿਆਰਾ ਸੈੱਟ ਹੈ ਜੀ, 99 ਦਾ ਦਵਾਂਗੇ, ਤਿੰਨ ਪੀਸਾਂ ਦਾ ਸੈੱਟ 99 ਚ ਦਵਾਂਗੇ।
ਜੀ, ਵਾਓ
ਠੀਕ ਹੈ ਬਾਈ ਜੀ। ਇੱਕ ਚੀਜ਼ ਤੁਹਾਨੂੰ ਹੋਰ ਦੱਸਦਾ ਬਾਈ, ਫੇਰ ਤੁਸੀਂ ਕਹੋਗੇ ਵੀ ਵੀਰਾ ਉਹੀ ਗੱਲ ਰਿਪੀਟ ਫੇਰ ਮਾਰਦਾ। ਠੀਕ ਹੈ, ਮੂੰਹ ਲੁਕੋ ਕੇ ਵੀਡੀਓ ਨਹੀਂ ਬਣਾਉਂਦੇ, ਸ਼ਰੇਆਮ ਬਣਾਉਂਦੇ ਆਂਗੇ ਵੀ barnala 99 ਤੋਂ ਵੀਡੀਓ ਬਣੀ ਹੈਗੀ।
ਜੀ।
ਠੀਕ ਹੈ ਵੀਰੇ, 99 ਦੀਆਂ ਤਿੰਨ ਬੋਤਲਾਂ ਸੈੱਟ ਹੈ। ਇਹ ਆਮ ਸਟੋਰਾਂ ਤੇ ਪਤਾ ਕੀ ਕਰਦੇ ਨੇ ਬਾਈ, ਇੱਕ ਬੋਤਲ ਕੱਢ ਲੈਂਦੇ ਨੇ, 99 ਦੀਆਂ ਦੋ ਬੋਤਲਾਂ ਵੇਚਦੇ ਨੇ, ਪਰ ਤੇਰਾ ਭਰਾ ਤਿੰਨ ਆਉਂਦੀਆਂ, ਤਿੰਨ ਹੀ ਵੇਚਦੇ ਆ।
ਜੀ।
ਠੀਕ ਹੈ ਜੀ। ਇੱਕ ਆ ਦੇਖੀ ਬਾਈ, 199 ਨਾਲ ਲੱਗਿਆ ਹੋਇਆ ਨਾ, 199।
ਸਰ ਐਂ ਕਰੋ ਜੀ, ਨਾ ਤੁਹਾਡੀ ਰੱਖੇ ਸੀ, ਆਪਦੀ ਰੱਖੇ, 150 ਰੁਪਏ ਦੇਤਾ ਜੀ ਅਸੀਂ।
ਵੀਰ ਜੀ ਕੋਈ 150 ਨਹੀਂ ਦਿੰਦੇ ਹੈਗੇ, ਫਿਰ ਉਹੀ ਗੱਲ ਆ ਗਈ। ਇਹ ਅਸੀਂ ਉਹ ਵੀਰ ਜੀ ਦਵਾਂਗੇ ਅਸੀਂ ਤੁਹਾਨੂੰ 99, ਅਸੀਂ ਉੱਪਰ ਕਸਟਮਰ ਤੋਂ ਪੈਸੇ ਲੈਣੇ ਹੀ ਨਹੀਂਗੇ।
ਸਰ 199 MRP ਹੈ ਸਰ। ਸਰ ਕੀ ਗੱਲ, MRP ਤੋਂ ਵੀ ਨਾਲ?
ਤਿੰਨ ਚੀਜ਼ਾਂ ਦਵਾਂਗੇ, ਜਮੈਟਰੀ, ਟੀਫਨ, ਪਾਣੀ ਵਾਲੀ ਬੋਤਲ ਬੱਚੇ ਦੀ।
ਵਾਓ
99 ਚ ਦਵਾਂਗੇ ਬਾਈ, 99 ਦੇ ਵਿੱਚ। ਆਹ ਮਾਡਲ ਤੁਹਾਨੂੰ ਦਿਖਾਈ ਦਿੱਤਾ ਸੀ, ਇਹ ਤਾਂ ਚਮਕਾਰੇ ਐਂ ਪਾਊਗਾ barnala 99। ਟੀਫਨ ਹੋ ਗਿਆ, ਪਾਣੀ ਵਾਲੀ ਬੋਤਲ ਹੋ ਗਈ, ਜਮੈਟਰੀ ਹੋ ਗਈ, 99 ਦੇ ਵਿੱਚ ਜੀ।
ਜੀ,
ਇੱਕ ਚੀਜ਼ ਤੁਹਾਨੂੰ ਹੋਰ ਦੱਸ ਦੇਣਾ ਬਾਈ, ਤੂੰ ਮੈਨੂੰ ਕਹੇਗਾ ਵੀ ਬਾਰੀ ਬਾਰੀ ਮੋਨੂੰ ਇੱਕ ਗੱਲ ਫੇਰ ਉਹੀ ਦੁਹਰਾਈ ਜਾਂਦਾ। ਟੀਫਨ ਤੇ ਪਾਣੀ ਵਾਲੀ ਬੋਤਲ, ਜਿਹੜਾ ਸਾਡੀ ਦੁਕਾਨ ਦੀ ਵੀਡੀਓ ਸ਼ੇਅਰ ਕਰਕੇ ਆਊਗਾ, ਜਿਹੜਾ ਸਾਡੀ ਦੁਕਾਨ ਦੀ ਵੀਡੀਓ ਸ਼ੇਅਰ ਕਰਕੇ ਆਊਗਾ, ਚਾਹੇ ਉਹਨਾਂ ਦੇ ਘਰੇ ਇੱਕ ਜਵਾਕ ਹੈ, ਚਾਹੇ ਦੋ ਜਵਾਕ ਹੈ, ਪਹਿਲੇ ਪੰਜ ਕਸਟਮਰਾਂ ਨੂੰ ਦਵਾਂਗੇ ਬਾਈ। ਉਹਨਾਂ ਨੂੰ ਚਾਹੇ ਇੱਕ ਜੇ ਜਵਾਕ ਇੱਕ ਆ ਤਾਂ ਉਹਨੂੰ ਇੱਕ ਸੈੱਟ ਦੇ ਦਾਂਗੇ, ਜੇ ਦੋ ਨੇ ਤਾਂ ਦੋ ਦੇਵਾਂਗੇ, ਫ੍ਰੀ ਦੇਵਾਂਗੇ।
ਵਾਹ ਜੀ ਵਾਹ, ਕਿਆ ਬਾਤ ਹੈ ਸਰ, ਕਿਆ ਬਾਤ ਹੈ।
ਠੀਕ ਹੈ ਜੀ, ਫ੍ਰੀ ਦਵਾਂਗੇ, ਫ੍ਰੀ ਦਵਾਂਗੇ ਜੀ। ਠੀਕ ਹੈ ਜੀ, ਇਹ ਦਊਗਾ। ਹੁਣ ਜਿਵੇਂ ਆਹ ਚੀਜ਼ ਆ ਗਈ ਬਾਈ ਜੀ, ਠੀਕ ਹੈ, ਇਹਦੇ ਵਿੱਚ ਕੀ ਆ, ਜਿਵੇਂ ਜਮੈਟਰੀ ਹੋ ਗਈ, ਕੱਪ ਹੋ ਗਿਆ, ਛੋਟਾ ਬੱਚੇ ਦਾ ਟਿਫਨ ਹੋ ਗਿਆ। ਠੀਕ ਹੈ, ਜਿਹੜੀ ਸਾਡੀ ਦੁਕਾਨ ਦੀ ਵੀਡੀਓ ਸ਼ੇਅਰ ਕਰਕੇ ਆਊਗਾ ਵੀ ਬਾਈ ਜੀ ਮੈਂ ਸ਼ੇਅਰ ਕਰਕੇ ਆਇਆਗਾ, ਠੀਕ ਹੈ, ਪਹਿਲੇ ਪੰਜ ਕਸਟਮਰਾਂ ਨੂੰ ਤੇਰਾ ਭਰਾ ਇਹਨੂੰ 50 ਰੁਪਏ ਦੀ ਦੇ ਦੂਗਾ, 50 ਸਿੰਗਲ ਸਿੰਗਲ ਡੱਬੇ ਦੇ ਵਿੱਚ ਪੈਕ ਹੈ।
ਆਹ ਦੇਖੋ ਜੀ।
ਠੀਕ ਹੈ, ਦੇਖਣ ਨੂੰ ਤੁਹਾਨੂੰ ਲੱਗੂਗਾ ਵੀ ਬਾਈ ਦੇ ਹੱਥ ਦੇ ਵਿੱਚ ਕੈਮਰੇ ਦਾ ਲੈਂਸ।
ਸਰ ਉਹੀ ਤਾਂ ਮੈਂ ਦੇਖ ਰਿਹਾ, ਮੈਂ ਤੁਹਾਨੂੰ ਪੁੱਛਣ ਲੱਗਿਆ ਕੈਮਰਾ ਤਾਂ ਨਹੀਂ ਲੈ ਕੇ ਆਉਣ ਲੱਗੇ 99 ਚ।
ਠੀਕ ਹੈ, ਫਲਿੱਪਕਾਰਟ ਤੇ ਆਨਲਾਈਨ ਚੈੱਕ ਕਰਕੇ ਦੇਖ ਲਈ ਵੀਰੇ। ਠੀਕ ਹੈ, 400 ਰੁਪਏ ਦਾ ਬੋਲਦੇ ਨੇ। ਬੋਟਲ ਹੈਗੀ, ਚਾਹ ਪਾਉਂਗੇ ਚਾਹ ਗਰਮ ਰਹੂਗੀ, ਪਾਣੀ ਪਾਉਂਗੇ ਪਾਣੀ ਠੰਡਾ ਰਹੂਗਾ।
ਜੀ।
ਠੀਕ ਹੈ, ਪਰ ਸਾਡਾ ਰੇਟ 99 ਦੇ ਵਿੱਚ ਦਵਾਂਗੇ ਜੀ।
99। ਵਾਓ,
ਵੀਰ ਜੀ ਕਈ ਵਾਰ ਕਿਸੇ ਕੋਲ ਆਰਟੀਫਿਸ਼ੀਅਲ ਫਲਾਵਰ ਹੁੰਦੇ ਨੇ, ਠੀਕ ਹੈ, ਆਹ ਦੇਖੋ ਆਰਟੀਫਿਸ਼ੀਅਲ ਫਲਾਵਰ, ਇਹਦੇ ਵਿੱਚ ਬਾਈ ਜੀ ਸਾਡੇ ਕੋਲ ਘੱਟੋ ਘੱਟ 15-20 ਡਿਜ਼ਾਈਨ ਹੈਗੇ।
ਇਹ ਕੀ ਆਈਟਮ ਹੈ ਜੀ? ਓਕੇ,
ਠੀਕ ਹੈ, ਸਿੰਗਲ ਪੀਸ 99 ਦਾ ਔਰ ਸਿੰਗਲ ਪੀਸ ਡੱਬੇ ਦੇ ਵਿੱਚ ਪੈਕ ਹੋਊਗਾ।
99
ਇੱਕ ਆ ਗਿਆ ਜੀ, ਤਿੰਨ ਡੱਬਿਆਂ ਦਾ ਸੈੱਟ ਹੈ ਵੀਰੇ, ਲੋਕ ਲੱਗਦਾ ਤਿੰਨੇ ਦੇ ਤਿੰਨੇ ਡੱਬਿਆਂ ਦੇ ਸੈੱਟਾਂ ਤੇ।
ਜੀ,
ਠੀਕ ਹੈ ਵੀਰ ਜੀ, ਉਹੀ ਰੇਟ 99 ਚ।
99
ਠੀਕ ਹੈ, barnala ਤਾਂ ਇੱਕ ਵਾਰੀ ਹਿਲਾ ਕੇ ਧਰਤਾ, ਸਾਡੇ ਆਸੇ-ਪਾਸੇ ਵਾਲੇ ਵੀ ਮੱਚਣ ਲੱਗ ਗਏ ਵੀ ਭਾਈ ਮੋਨੂ ਪਤਾ ਨਹੀਂ ਕੀ ਕੀ ਸੱਪ ਕੱਢ ਕੇ ਰੱਖਦਾ।
ਜੀ
ਇਹ ਤਾਂ ਹੀ ਨਿਕਲਣਗੇ ਹਜੇ, ਦੇਖੀ ਚੱਲੋ ਅੱਗੇ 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 ਕੀ ਕੀ ਹੁੰਦਾ।
ਜੀ
ਬਾਈ ਜੀ ਇੱਕ ਆਹ ਚੀਜ਼ ਦਿਖਾ ਦਿਓ, ਫਲੇਅਰ ਕੰਪਨੀ ਦਾ ਆ ਗਿਆ ਜੀ, ਬੱਚੇ ਦਾ ਸਾਰਾ ਸੈੱਟ ਦਾ ਸੈੱਟ, ਜਿਵੇਂ ਪੈਨਸਲਾਂ ਹੋ ਗਈਆਂ, ਸ਼ਾਰਪਨਰ ਹੋ ਗਿਆ, ਸਕੈਚ ਸਕੁੱਚ ਹੋ ਗਏ, ਸਾਰਾ ਜੁਗਾੜ ਵਿੱਚ ਹੀ ਕਰਤਾ।
ਜੀ।
ਉਹੀ ਰੇਟ
ਨਾ ਜਿਵੇਂ ਸ਼ੱਕਰ ਆ ਗਿਆ ਲੱਗਦਾ ਜੀ ਨਵੇਂ ਆਈਟਮ ਤਾਂ।
ਜਿਵੇਂ ਸ਼ਿਕਰ। ਠੀਕ ਹੈ ਵੀਰ ਜੀ। ਇਹ ਨਾ ਕੀ ਕਰਦੇ ਨੇ ਬਾਜ਼ਾਰ 'ਚ ਚੋਰ ਬਜ਼ਾਰੀ ਕਰ ਰੱਖੀ ਆ, ਦੇ ਦੇ 120, ਦੇ ਦੇ 150। ਤੇਰਾ ਭਰਾ ਉਹੀ ਦਿੰਦਾ 99 ਦੇ ਵਿੱਚ।
ਜੀ।
ਸਾਰਿਆਂ ਨਾਲੋਂ ਵੱਧ ਮਹਿੰਗੀਆਂ ਪਰਚੇਜਿੰਗਾਂ ਕਰ ਕਰਕੇ 99 ਦੇ ਵਿੱਚ ਦਿੰਦੇ ਆ ਵੀ ਗਾਹਕ ਯਾਦ ਕਰੇ ਵੀ ਠੀਕ ਹੈ ਵੀ barnala 99 ਵਾਲੀ ਚੀਜ਼ ਦਿੰਦੇ ਨੇਗੇ।
ਜੀ।
ਠੀਕ ਹੈ ਬਾਈ। ਕੰਪਨੀ ਦਾ ਟੀਫਨ, ਨਿਆਸਾ ਕੰਪਨੀ ਦਾ ਟੀਫਨ, ਮਾਈਕ੍ਰੋਵੇਵ ਸੇਫ। ਮਾਰ ਦੇ ਕੈਮਰਾ, ਦਿਖਾ ਦੇ ਇਹਨਾਂ ਨੂੰ ਕਸਟਮਰਾਂ ਨੂੰ ਵੀ ਭਾਈ ਇਹਦੀ MRP 165 ਰੁਪਏ ਆ, ਹੈਗੀ ਆ ਨਾ 165, ਪਰ ਤੇਰਾ ਭਰਾ 99 ਦਾ ਦਊਗਾ ਇਹ।
ਸਰ
9 ਆ ਕੇ ਨਾ ਲੋਕ ਸਿਮਰਨ ਕੰਪਨੀ ਦੀ ਨਮਕਦਾਨੀ ਕਹਿੰਦੇ ਵੀ ਨਮਕਦਾਨੀ ਵੇਚਤੀ 99 ਸਟੋਰ ਤੇ। ਸਾਡੇ ਕੋਲ ਸਾਰੀ ਨਵੀਂ ਆ ਗਈ ਨਮਕਦਾਨੀ, 99 ਦੇ ਵਿੱਚ ਦਿੰਦੇ ਆ, 99 ਦੇ ਵਿੱਚ।
ਜੀ।
ਠੀਕ ਕੰਪਨੀ ਦੇ ਡੱਬੇ ਆਉਂਦੇ ਸੀ ਪਹਿਲਾਂ ਵੀਰੇ, ਸੁਣੇ ਪਹਿਲਾਂ ਵੀ ਆਪਣੀ ਵੀਡੀਓ 'ਚ ਕਸਟਮਰ ਦੇਖ ਸਕਦੇ ਨੇ, ਕਸਟਮਰ ਦੇਖ ਸਕਦੇ ਨੇ, ਬੈਸਟ ਕੰਪਨੀ ਦੇ ਡੱਬੇ ਆਉਂਦੇ ਸੀ, ਤਿੰਨ ਡੱਬਿਆਂ ਦਾ ਸੈੱਟ।
ਬਹੁਤ ਬਿਲਕੁਲ ਸਰ, ਬਿਲਕੁਲ।
ਪਰ ਤੇਰੇ ਭਰਾ ਨੇ ਸਪੈਸ਼ਲ ਤਿਆਰ ਕਰਵਾਇਆ ਮੈਕਸ ਕੰਪਨੀ ਦਾ।
ਹਾਂਜੀ।
ਮੈਕਸ ਕੰਪਨੀ ਦਾ ਡੱਬਿਆਂ ਦਾ ਸੈੱਟ 99 ਚ ਤਿੰਨ ਡੱਬਿਆਂ ਦਾ ਸੈੱਟ 199 MRP ਲੱਗ ਕੇ ਆਈ ਹੈ। 9 ਦੇ ਵਿੱਚ 6 ਬੋਤਲਾਂ ਦਾ ਸੈੱਟ ਲੈਣਾ ਸਾਡੇ ਕੋਲ ਉਹ ਵੀ ਮਿਲਦਾ ਜੀ।
ਜੀ।
99 ਦੇ ਵਿੱਚ 4 ਬੋਤਲਾਂ ਦਾ ਸੈੱਟ ਲੈਣਾ ਸਾਡੇ ਕੋਲ ਉਹ ਵੀ ਮਿਲਦਾ ਜੀ।
ਜੀ।
ਠੀਕ ਹੈ। ਉਹਦੇ ਵਿੱਚ ਕੀ ਆ, ਬਸ ਮੈਂ ਤੁਹਾਨੂੰ ਇੱਕ ਰਿਕੁਐਸਟ ਹੀ ਕਰੂੰਗਾ ਬਾਈ, ਨਕਲੀਆਂ ਤੋਂ ਚੋਰਾਂ ਤੋਂ ਸਾਵਧਾਨ। barnala 99 ਸਾਡੀ ਇੱਕੋ ਹੀ ਬ੍ਰਾਂਚ ਹੈ, ਗੱਡਾਖਾਨਾ ਚੌਂਕ ਦੇ ਵਿੱਚ ਹੈ। ਠੀਕ ਹੈ। ਬਾਹਰ ਚੱਪਲਾਂ ਵਾਲਾ ਸਟੈਂਡ ਪਿਆ ਹੁੰਦਾ ਸਾਡੀ ਦੁਕਾਨ ਤੇ। ਠੀਕ ਹੈ। ਸਾਰਾ ਟੌਪ A class store ਸਾਡਾ ਹੀ ਦਿਖੂਗਾ ਤੁਹਾਨੂੰ, ਪਤਾ ਲੱਗ ਜੂ ਜਿੱਥੇ ਸਾਰਿਆਂ ਵੱਧ ਰਸ਼ ਹੋਇਆ ਉਹ ਸਾਡੇ ਸਟੋਰ ਗੜਦੀ ਆ ਜੀ।
ਸਰ, ਦਹੀਂ ਜਮਾਨ ਲੱਗਦਾ ਇਹਦਾ ਸਿਸਟਮ ਜਿਹਾ।
ਸਾਰਾ ਨੀਚੇ ਦੂਸਰਾ ਦਾ ਕੀ ਕੀ ਰੇਟ ਭਾਂਡੇ ਵਾਲੀ ਦੁਕਾਨ ਤੋਂ ਪਤਾ ਕਰਨ ਲੱਗ ਜੇ ਨਾ ਜੇ।
ਜੀ। ਸਰ, ਮੈਂ ਦੱਸਾਂ ਜੀ, 140 ਰੁਪਏ ਦਾ ਜੀ।
ਠੀਕ ਹੈ। ਕਿਹੜਾ 140 ਦੀਆਂ ਗੱਲਾਂ ਕਰਨਾ, 200 200 250 250 ਦੀ ਆਈਟਮਾਂ ਵਿਕਦੀਆਂ ਨੇ।
ਅੱਛਾ ਜੀ।
ਭਰਾ 99 ਚ ਹੀ ਲਾਇਆ, ਕਸਟਮਰ ਬਥੇਰੇ ਵੇਚੇ ਨੇ, ਡੱਕ ਕੇ ਵੇਚਦੇ ਆ 99 ਦੇ ਵਿੱਚ। ਗੇੜਾ ਮਾਰ ਜਾਓ, ਮੈਂ ਤੁਹਾਨੂੰ ਕਹਿੰਦਾ ਜਮਾ ਨਾ ਕੁਛ ਲੈ ਕੇ ਜਾਈਓ, ਇੱਕ ਵਾਰੀ ਗੇੜਾ ਮਾਰ ਕੇ ਜਾਓ, ਤੁਹਾਨੂੰ ਨਜ਼ਾਰਾ ਆਜੂ ਚੀਜ਼ਾਂ ਦੇਖ ਕੇ ਵੀ ਠੀਕ ਹੈ ਯਾਰ, ਬਾਕੀ ਚੀਜ਼ਾਂ ਪਈਆਂ।
ਜੀ। ਜੀ।
ਮੈਂ ਇੱਕ ਗੱਲ ਦੱਸਦਾ, ਜਿਵੇਂ ਨਾ ਕਈ ਵਾਰ ਸਕੂਲ ਵਾਲੇ ਬੱਚੇ ਵਾਲੇ ਬੈਗ ਚਾਹੀਦੇ ਹੁੰਦੇ ਨੇ, ਸਾਡੇ ਕੋਲ 100 ਰੁਪਏ ਵਾਲਾ, 150 ਵਾਲਾ, 200 ਵਾਲਾ, 250 ਰੁਪਏ ਵਾਲਾ ਵੀਰੇ। ਠੀਕ ਹੈ।
ਹਾਂਜੀ।
ਸਾਰੇ ਤਰ੍ਹਾਂ ਦਾ ਸਾਡੇ ਕੋਲ ਬੈਗ ਹੁੰਦਾ। ਕਈ ਵਾਰ ਕਸਟਮਰ ਕੀ ਕਰਦਾ ਵੀ ਬੱਚਾ ਵੱਡਾ ਗਾ, ਠੀਕ ਹੈ, ਤਾਂ ਬੈਗ ਸਾਨੂੰ ਵੱਡਾ ਲਿਆਉਣਾ ਪੈਂਦਾ, ਸਾਡੇ ਕੋਲ ਵੱਡਾ ਬੈਗ ਵੀ ਮਿਲ ਜਾਂਦਾ।
ਹੂੰ। ਜੀ।
ਸੈਕਿੰਡ ਪੁਆਇੰਟ ਜੀ। ਦੂਸਰੀ ਗੱਲ ਕੀ ਆ ਬਾਈ, ਕਈ ਵਾਰ ਕਸਟਮਰ ਦੀ ਨਾ ਲੇਡੀਜ਼ ਦੀ, ਜੈਂਟਸ ਦੀ ਡਿਮਾਂਡ ਹੁੰਦੀ ਹੈ, ਕਿਸੇ ਨੇ ਕੋਠੀ ਪਾਈ ਹੁੰਦੀ ਹੈ, ਅਗਲਾ ਕਹਿੰਦਾ ਯਾਰ ਮੈਨੇ ਬਾਥਰੂਮ ਸੈੱਟ ਲੈਣਾ। ਠੀਕ ਹੈ ਬਾਈ ਜੀ, ਸਾਡੇ ਕੋਲ ਬਾਥਰੂਮ ਸੈੱਟ ਵੀ ਸਾਰੇ ਮਿਲ ਜਾਂਦੇ ਨੇ, ਬਾਲਟੀ, ਪੀੜ੍ਹੀਆਂ, ਡਸਟਬਿਨ, ਜਿਵੇਂ ਸਾਰਾ ਟੋਟਲੀ ਇਹ ਸਮਾਨ ਇਹ ਕਲਾਸ ਰੱਖ ਲਿਆ ਸਮਾਨ ਦਾ। ਦਾ ਕਵਰ, ਮਸ਼ੀਨ ਦਾ ਕਵਰ, ਮਾਈਕਰੋ ਦਾ ਕਵਰ, ਠੀਕ ਹੈ ਜੀ, ਕੋਈ ਟੇਬਲ ਛੋਟੇ ਦਾ ਕਵਰ, ਵੱਡੇ ਦਾ ਕਵਰ, ਫਰਿੱਜ ਦੇ ਅੰਦਰ ਵਿਛਾਉਣ ਵਾਲੇ ਮੈਟ, ਕੋਈ ਫਰਿੱਜ ਦਾ ਉੱਪਰ ਛੱਤ ਦੇ ਵਿਛਾਉਣ ਜੇਬਾਂ ਵਾਲਾ ਕਵਰ, ਠੀਕ ਹੈ, ਕੋਈ ਤੌਲੀਆ, ਕੋਈ ਜੈਂਟਸ ਕੈਪ, ਠੀਕ ਹੈ ਜੀ। ਬਾਕੀ ਸਾਡੇ ਕੋਲ ਸਟੀਲ ਦਾ ਭਾਂਡਾ ਵਾਧੂ ਆਇਆ ਹੋਇਆ, ਡੱਕ ਕੇ ਵੇਚਦੇ ਆ ਬਾਈ। ਠੀਕ ਹੈ। ਦੂਸਰੀ ਗੱਲ ਕੀ ਆ, ਕੱਪੜਾ ਗਰਮੀਆਂ ਦਾ, ਕਿਸੇ ਨੇ ਲੋਅਰ, ਕੈਪਰੀ, ਟੀ-ਸ਼ਰਟ, ਸਾਡੇ ਕੋਲ ਸਾਰਾ ਟੋਟਲੀ ਹੁੰਦਾ। ਮੈਟ, ਚਟਾਈਆਂ, ਪਰਦੇ, ਸਾਰਾ ਕੁਝ ਹੁੰਦਾ ਜੀ। ਠੀਕ ਹੈ। ਕਿਸੇ ਨੇ ਕੋਈ ਵਾਈਪਰ ਲੈਣਾ, ਕਿਸੇ ਨੇ ਪੋਚਾ ਲੈਣਾ, ਝਾੜੂ ਤੀਲਾਂ ਵਾਲਾ, ਫਰਸ਼ ਵਾਲਾ, ਦੂਸਰਾ ਸਾਡੇ ਕੋਲ ਸਾਰਾ ਹੁੰਦਾ। ਕਿਸੇ ਨੇ ਕੋਈ ਟੱਬ, ਕੋਈ ਬਾਲਟੀ, ਕੋਈ ਪੀੜ੍ਹੀ, ਸਾਡੇ ਕੋਲ ਏ ਕਲਾਸ ਸਾਰਾ ਟੋਟਲ ਮਿਲ ਜੂਗਾ ਬਾਈ।
ਜੀ।
ਠੀਕ ਹੈ। ਦੂਸਰੀ ਗੱਲ ਬਾਈ ਜੀ, ਤੁਹਾਨੂੰ ਇੱਕ ਚੀਜ਼ ਹੋਰ ਦੱਸਦਾ, ਕਈ ਕਸਟਮਰਾਂ ਨੂੰ ਦੱਸਦਾ ਜਿਹੜੇ ਪ੍ਰੀਮੀਅਮ ਕਸਟਮਰ ਨੇ, ਠੀਕ ਹੈ, ਉਹਦੇ ਵਿੱਚ ਕੀ ਆ ਬਾਈ, ਜਿਵੇਂ ਹੁਣ ਭਾਂਡੇ ਦਾ ਟੋਕਰਾ ਲੈਂਦੇ ਨੇ ਬਾਈ, ਠੀਕ ਹੈ, ਭਾਂਡੇ ਵਾਲੇ ਟੋਕਰੇ ਦੇ ਵਿੱਚ ਕੀ ਹੁੰਦਾ ਵੀ ਕਸਟਮਰ ਕਹਿੰਦਾ ਵੀ ਦੇ ਦੇ 1200, ਦੇ ਦੇ 1400। ਭਾਂਡੇ ਵਾਲੀ ਦੁਕਾਨ ਵਾਲਾ ਕਹਿੰਦਾ ਹੁੰਦਾ ਨਾ ਬਾਈ ਵੀ 1200 ਦੇ ਦੇ, 1400 ਦੇ ਦੇ, ਹਨਾ।
ਹਾਂਜੀ।
ਪਰ ਤੇਰੇ ਭਰਾ ਨੇ ਕੰਮ ਹੀ ਕੀ ਨਿਬੇੜਤਾ, ਕੰਡਾ ਲਿਆ ਕੇ ਰੱਖ ਲਿਆ। ਠੀਕ ਆ, ਕੰਡਾ ਲਿਆ ਕੇ ਰੱਖ ਲਿਆ।
ਅੱਛਾ ਜੀ।
ਦੂਜੀ ਗੱਲ, ਉਹ ਤੇਰੇ ਕਰਕੇ ਹੈ ਵੀ ਤੂੰ ਮੇਰੀ ਜਾਨ ਵੱਢ ਕੇ ਖਾ ਜਾਣਾ ਵੀ ਮੋਨੂ ਤੂੰ ਨਵੀਆਂ ਚੀਜ਼ਾਂ ਕਿਉਂ ਨਹੀਂ ਦਿਖਾਉਂਦਾ, ਮੋਨੂ ਤੂੰ ਨਵੀਆਂ ਚੀਜ਼ਾਂ। ਮੈਂ ਤਾਂ ਨਹੀਂ ਦਿਖਾਉਂਦਾ, ਮੈਂ ਕਿਹਾ ਪਤਾ ਕੀ ਆ ਬਾਈ, ਸਾਡੇ ਕੋਲ ਉਹੀ ਨਹੀਂ ਲੋਟ ਆਉਂਦਾ ਸਿਸਟਮ। ਠੀਕ ਆ, ਉਸ ਨੂੰ ਤਾਂ ਕੱਢਿਆ 10-20 ਮਿੰਟ, ਮੈਂ ਕਿਹਾ ਚੱਲ ਬਾਈ ਨੂੰ ਮੈਂ ਦੱਸਦਾ। ਵੀਰ ਜੀ, ਜਿਹੜੀ ਤੁਹਾਡੀ ਵੀਡੀਓ ਦੇਖ ਕੇ ਮੈਨੂੰ ਐਂ ਕਹਿਤਾ ਆ ਕੇ ਵੀ ਭਾਈ ਮੈਂ ਤੇਰੀ YouTube ਤੇ ਵੀਡੀਓ ਦੇਖੀ ਆ, 160 ਰੁਪਏ ਕਿਲੋ ਲੈਣਾ ਗਾ ਮੈਂ ਸਟੀਲ, 160 ਰੁਪਏ ਕਿਲੋ ਲੈਣਾ। ਠੀਕ ਹੈ, 160 ਰੁਪਏ ਦੇ ਹਿਸਾਬ ਨਾਲ ਹੀ ਕਿਸੇ ਨੇ ਕੋਈ ਟੋਕਰਾ ਲੈਣਾ, 160 ਦੇ ਹਿਸਾਬ ਨਾਲ ਹੀ ਦੇਣਾ। ਆਪਣੇ ਸਟੋਰ ਦਾ ਐਡਰੈਸ ਹੈਗਾ, ਠੀਕ ਹੈ, ਸਮਾਈਲ ਦੇ ਕੇ ਗੱਡਾਖਾਨਾ ਚੌਂਕ ਦੇ ਵਿੱਚ, ਅਗਰਸੈਨ ਚੌਂਕ ਕਹਿ ਦਿੰਦੇ ਨੇ ਵੀਰੇ, ਸਾਰਿਆਂ ਨਾਲੋਂ ਉੱਚੀ ਵੱਡੀ ਦੁਕਾਨ ਆਪਣੀ ਹੈ। ਠੀਕ ਹੈ, ਤੁਹਾਨੂੰ ਫਿਰ ਦੁਬਾਰਾ ਰਿਪੀਟ ਮਾਰੂੰਗਾ, ਆਪਣੇ ਸਟੋਰ ਦੇ ਜਿੰਨੇ ਵੀ ਕੁੜੀਆਂ ਮੁੰਡੇ ਲੱਗੇ ਹੋਏ ਨੇਗੇ, ਸਾਰਿਆਂ ਦੇ ਪ੍ਰੋਪਰ ਡਰੈਸ ਪਾਈ ਹੋਊਗੀ। ਜਿਵੇਂ ਗੁੜੀਆ ਕੋਲੇ ਖੜੀ ਸੀ ਮੇਰੇ, ਜਿਵੇਂ barnala 99 ਮੂਹਰੇ ਵੀ ਹੈਗਾ, ਇਹਨਾਂ ਦੀ ਬੈਕ ਤੇ ਵੀ ਹੈਗਾ। ਚੋਰਾਂ ਵਾਂਗੂ ਵੀਡੀਓ ਨਹੀਂ ਬਣਾਉਂਦੇ, ਸਾਫ਼ ਸ਼ਰੇਆਮ ਵੀਡੀਓ ਬਣਾਉਂਦੇ ਆ। ਠੀਕ ਹੈ, ਚੱਪਲਾਂ ਵਾਲਾ ਬਾਹਰ ਸਟੈਂਡ ਪਿਆ ਹੁੰਦਾ। ਠੀਕ ਹੈ, ਪਰਛੱਤੀ ਵਾਲੀ ਸਾਡੀ ਦੁਕਾਨ ਹੈ। ਕਿਸੇ ਨੇ ਕੋਈ ਚੱਪਲਾਂ ਲੈਣੀਆਂ ਹੁੰਦੀਆਂ, ਲੇਡੀਜ਼ ਜੈਂਟਸ ਬੱਚੇ ਦੇ ਸੈਂਡਲ ਲੈਣੇ ਆ, ਸਾਡੇ ਕੋਲ ਉਹ ਵੀ ਮਿਲ ਜਾਂਦੇ ਨੇ। ਠੀਕ ਹੈ, ਵੀ ਮੈਂ ਵੀ ਕੀ ਕਰਾਂ ਬਾਈ, ਮੇਰੇ ਤਾਂ ਆਪ ਗਲ ਸੁੱਕਿਆ ਦਾ ਬੋਲਦੇ ਬੋਲਦੇ ਵੀ ਕੀ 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 ਦੱਸਾਂ। ਮੇਰੇ ਕੋਲ 2500
ਸਰ, ਆਈਟਮਾਂ ਬਹੁਤ 2500 ਪਲੱਸ ਹੈ ਨਾ ਆਪਣੇ ਕੋਲੇ।
ਵੀਰੇ, 2500 ਪਲੱਸ ਆਈਟਮ ਕਰਕੇ ਕਿਸੇ ਨੇ ਕੋਈ ਗਿਫਟ ਵਾਲੀ ਆਈਟਮ ਲੈਣੀ ਆ, ਕਿਸੇ ਨੇ ਚਾਹ ਵਾਲੇ ਕੱਪ ਲੈਣੇ ਆ, ਕੋਈ ਕੰਚ ਦੇ ਗਲਾਸ ਲੈਣੇ ਆ, ਹਰ ਇੱਕ ਚੀਜ਼ ਆ ਯਾਰ, ਕੁਝ ਨਹੀਂ ਛੱਡਦੇ ਯਾਰ।
ਜੀ।
ਸਿੱਧਾ ਹੀ ਹਿਸਾਬ ਦੱਸਦਾ। ਪਰ ਤੈਨੂੰ ਮੈਂ ਗੱਲ ਦੱਸਾਂ ਬਾਈ, ਤੂੰ ਕਹੇਗਾ ਵੀ ਮੋਨੂ ਵੀਡੀਓ 'ਚ ਸ਼ਰੇਆਮ ਬੋਲਦਾ, ਲੋਕ ਮੱਚਦੇ ਬਹੁਤ ਨੇ। ਮੈਂ ਤੁਹਾਨੂੰ ਇਹ ਕਹਿੰਦਾ ਵੀ ਲੋਕੋ ਮੱਚੋ ਨਾ, ਰੀਸ ਕਰੋ।
ਬਿਲਕੁਲ ਸਰ, ਬਿਲਕੁਲ। ਬਿਲਕੁਲ ਸਰ, ਬਿਲਕੁਲ।
ਠੀਕ ਹੈ, ਪਰ ਇਹ ਰੀਸ ਵੀ ਨਹੀਂ ਕਰਦੇ ਬਾਈ। ਇਹ ਕੀ ਕਰਦੇ ਨੇ, ਜੜ੍ਹਾਂ ਵੱਢਣ ਲੱਗ ਜਾਂਦੇ ਨੇ ਵੀ ਜੜ੍ਹਾਂ ਨਾ ਵੱਢੋ, ਤੇਰਾ ਭਰਾ ਇਕੱਲਾ ਹੀ ਵਿਆਹ ਇਕੱਲਾ ਹੀ ਜਾਊਗਾ।
ਜੀ।
ਠੀਕ ਹੈ ਜੀ, ਤੇ ਆਪਣੀ।